ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਹੜੀ ਆ ਨੀ ਤੂੰ ਸਾਗ ਤੋੜਦਾ?
ਤੇਰੀ ਆ ਮੈਂ ਸਾਗ ਤੋੜਦੀ।
ਗੁਰਮੀਤ ਕਹਿ ਮੈਂ ਤੋਂ ਸਾਗ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਆਪਾਂ
ਸਤਿ ਸ੍ਰੀ ਅਕਾਲ।
ਵੀਡੀਓ ਕੰਪਲੀਟ ਕਰਕੇ ਉਸ ਤੋਂ ਬਾਅਦ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਗ ਨੂੰ ਹੱਲਾ।
ਸਾਗ ਨੂੰ ਹੱਲਾ। ਇਹ ਆਪਣਾ ਜੱਦੀ ਪੁਰਸ਼ੀ ਕੰਮ ਜਿਹਨੂੰ ਕਹਿੰਦੇ ਆ।
ਧੁੰਨੀ ਹਰੀ ਕਰਨ ਆਏ ਆ।
ਆਹ ਸਾਰਾ ਅੱਗੇ ਤੇਰੀ ਕਾਲੀ ਆ।
ਉਹ ਮੰਮੀ
ਅੱਗੇ ਤੇਰੀ ਤਾਂ ਨਿਕਾਲੀ ਆ। ਆਹੋ।
ਮੰਮੀ ਵੱਲ ਵੇਖ ਤੂੰ, ਮੰਮੀ ਨੇ ਮਿੰਟੋ ਮਿੰਟੀ ਪੰਡ ਸਾਗ ਦੀ ਕਰਤੀ ਉਹ ਹੈ।
ਮੰਮੀ ਜ਼ਿਆਦਾ ਮਜ਼ੇ ਕਰਦੀ ਓ।
ਸਪੀਡ ਵੇਲਾ ਉਹਦੀ ਮੰਮੀ ਦੀ।
ਮੰਮੀ ਬਥੇਰੀ ਤੇ ਜੇ ਤੁਸੀਂ ਤੁਹਾਡੇ ਕਿਰਾਦੇ ਚ ਵੀ ਅਸੀਂ ਸਾਗ ਤੋੜਦੇ
ਹਾਂ ਆਹ ਸਾਗ ਤੋੜਦੇ ਆ।
ਮੇਰਾ ਸੂਟ ਸਾਰਾ ਖੱਟਾ ਹੁੰਦਾ ਜਾਂਦਾ ਫੁੱਲਾਂ ਨਾਲ।
ਫੁੱਲਾਂ ਨਾਲ। ਸੂਟ ਹੈਗਾ ਵਾ ਕਾਲਾ, ਹੈ ਨਾ?
ਸਾਰੇ ਆਉਣਗੇ ਅੱਜ, ਸਾਗ ਨਾ ਸਾਰਾ ਹੀ ਖਰਾਬ ਹੋ ਜਾਣਾ।
ਕਿੱਥੇ ਆ? ਉਹ ਵੇਖ, ਮੈਂ ਵੇਖਿਆ ਹੀ ਨਹੀਂ, ਉਹ ਚੇਤਾ ਭੁੱਲ ਗਿਆ ਜੀ। ਹੈਂ, ਕਿੱਦਾਂ ਭਾਜੀ?
ਇੰਦੂ ਦੀਦੀ ਸਾਗ ਤੋੜਦੀ।
ਪੂਰਾ ਮੇਰਾ ਘਰ ਵਾਲਾ ਵੀਡੀਓ ਨਹੀਂ ਬਣਾਉਂਦਾ, ਪੱਠੇ ਵੀ ਵੱਢਦਾ।
ਆਹਾ, ਪੱਠੇ ਵੀ ਵੱਢਦਾ। ਇਹ ਸਾਡੀ ਨਿੱਜੀ ਜ਼ਿੰਦਗੀ ਆ, ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਸਾਨੂੰ ਵੀਡੀਓ ਦੇ ਵਿੱਚ ਜ਼ਿਆਦਾਤਰ, ਪਰ ਇਹ ਸਾਡੀ ਨਿੱਜੀ ਜ਼ਿੰਦਗੀ ਆ,
ਪੱਠੇ ਮੈਂ ਵੱਢਣੇ ਸੀ।
ਇਹ ਨਹੀਂ ਜ਼ਿੰਦਗੀ ਆ। ਆ ਗੁਰਮੀਤ ਫੋਨ।
ਹਾਂ ਆਂਟੀ, ਮੈਂ ਤੇ ਇੰਨਾ ਕੀ ਤੋੜਿਆ ਈ ਓ। ਨਹੀਂ ਨਹੀਂ, ਤੋੜਨ ਲੱਗੀ ਆ, ਆਉਣ ਲੱਗੀ ਆ, ਟੈਨਸ਼ਨ ਨਾ ਲੈ। ਹੈਲੋ।
ਇਹ ਇਹ ਸਾਡੀ ਨਿੱਜੀ ਜ਼ਿੰਦਗੀ ਆ ਪੱਠਿਆਂ ਵਾਲੀ ਜਿਹੜੀ ਆ।
ਬਸ ਬੇਟਾ, ਅੱਧਾ ਘੰਟਾ ਲੱਗਣਾ ਨਾ ਸਾਗ।
ਆਏ ਭਾਜੀ ਪੱਠੇ ਹੀ ਵੱਢਦੇ ਆ, ਡੰਗਰ ਵੀ ਰੱਖੇ ਅਸੀਂ।
ਵੱਢਣੇ ਪੈਣੇ, ਸਾਨ ਕਰਨਾ।
ਗੱਲ ਆ, ਇਹ ਪੱਠੇ ਸਾਨੂੰ ਵੱਢਣੇ ਪੈਣੇ ਸਾਡੇ ਕੋਲੋਂ, ਹੈ ਨਾ?
ਨਹੀਂ,
ਹਾਂ, ਮੰਮੀ ਮਿੰਟੋ ਮਿੰਟੀ ਸਾਗ ਤੋੜਨ ਦੀ ਵੇਖ ਕੇ ਦਾ ਸਪੀਟੋ ਸਪੀਡ ਰੱਖਿਆ।
ਪੱਲੇ ਮੈਂ ਪੱਠੇ ਵੱਢ ਕੇ ਵੇਖਾਂ ਭਲਾ।
ਆਹ
ਭਾਜੀ।
ਹਾਂ, ਆ ਜਾ ਆ ਜਾ।
ਆਪਾਂ ਪਹਿਲਾਂ ਪਹਿਲਾਂ ਘਰੇ ਜ਼ਿਆਦਾ ਵੱਢਦੇ ਨਹੀਂ ਪੱਠੇ ਪੁੱਠੇ ਨਾ, ਤੇ ਹੁਣ ਅੱਜ ਪੱਠੇ ਵੱਢ ਕੇ ਵੇਖਣ ਦੇ ਗੁਰਮੀਤ।
हम पट्ठा ਵੱਢਤੀ ਹੈ।
ਹਾਂ, ਗੁਰਮੀਤ ਅੱਜ ਪੱਠਾ ਵੱਢ ਤੇ
ਵੜਤੀ ਹੈ ਤੇ ਵੱਢ ਫਿਰ
हम ਪੱਠਾ ਵੱਢ ਲੈਤੀ ਹੈ। ਭਾਈ, ਜੇ ਉਂਗਲੀ ਵਾਟੀ ਗਈ ਫਿਰ ਨਾ ਦੱਸਿਓ।
ਫਿਰ ਪੱਟੀ ਕਰ ਦਾਂਗੇ।
ਉਂਗਲੀ
ਤੇ ਜੇ ਜ਼ਿਆਦਾ ਕਹੂਗਾ ਮੜੀਆਂ ਲਾ ਕੇ ਬਾਲਣ ਵਾਧੂ ਪਿਆਜ਼।
ਮੇਰੇ ਨਿਆਣਿਆਂ ਨੇ ਆਖਣਾ ਮੰਮੀ ਕਿੱਥੇ ਗਈ।
ਕਹਿ ਵਿਛੋੜਾ ਪੈਲਸ ਲੱਗ ਗਈ ਆ।
ਵਿਛੋੜਾ ਪੈਲਸ ਵੀ ਲਾਗੇ ਰੱਖੀ ਅਸੀਂ।
ਉਹ ਛੋੜਾ ਪੈਸੇ ਦਿਖਾ ਦੇਣਾ ਨਾਲ।
ਆਹ ਆਵੇ ਆ ਸਾਡੀ ਵਿਛੋੜਾ ਪੈਲਸ ਵਾ ਜਿਹੜੀ ਆ ਲਾਗੇ ਆਵੇ ਇੱਧਰ। ਇਹ ਵਿਛੋੜਾ ਪੈਲਸ ਨਾਲ ਹੀ ਰੱਖੀ ਆ ਆਪਣੇ।
ਆਈ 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 ਆਈ, ਚਲੋ।
ਕਹਿ ਉੱਥੇ ਹੀ ਤੇਰਾ ਚੁੰਨੀ ਚੜਾ ਕਰ ਦਾਂਗੇ।
ਉਹ ਬਾਅਦ ਚ ਵੱਢ ਲਾਂਗੇ।
ਆਹ
ਮਰ ਜਣੀ ਤੇ ਮੇਰਾ ਢਿੱਡ ਗੋਡਿਆਂ ਚ ਆਊ ਤੇ ਮੈਂ ਵੱਢੂ।
ਗੁਰਮੀਤ, ਤੇਰੇ ਕੋਲ ਪੱਠੇ ਵੱਢੇ ਗਏ ਤੇਰੇ ਜੇ।
ਇਹੀ ਗੱਲ ਹੈ ਫਿਰ, ਆ ਲੈ।
ਆਹ
ਆ ਲੈ ਹੁਣ।
ਐਦਾਂ ਤੇ ਫਿਰ ਐਦਾਂ ਹੀ,
ਪੰਜ ਪੱਠਿਆਂ ਦੀ ਤੈਨੂੰ ਵੱਢਣ ਨੂੰ ਕਹਿ ਤਾ, ਤੂੰ ਤੇ ਸਰ ਗਿਆ ਤੇਰਾ।
ਐਦਾਂ ਤੇ ਐਦਾਂ ਹੀ ਸਹੀ ਫਿਰ।
ਫੜ ਵੇ, ਫੜਾ ਕੇ ਆ।
ਆਹੋ, ਚੱਲ ਵੇ ਸਾਗ ਫੜਾ ਕੇ ਆ ਉਧਰ ਵੇ।
ਪੰਡ ਪੱਠੇ ਨੇ ਮੇਰੀ ਇੰਟੀ ਹੋ ਜਾਣੀ ਆ।
ਮੈਨੂੰ ਵੇ ਤੋਂ ਗੱਲ ਚੇਤਾ ਆ ਗਈ। ਉਹ ਤੁਸੀਂ ਗੱਲ ਸੁਣੀ ਦੀਦੀ ਉਹਦੀ, ਜਿਹਦੇ ਚ ਆਂਦਾ ਉਹ ਚੌਂਕ 'ਚ ਖਲੋਤਾ ਹੁੰਦਾ ਉਹ ਬੰਦਾ ਮੁੰਡਾ, ਤੇ ਆਂਦਾ ਵੀ ਮੇਰੇ ਲਾਗੇ ਨਾ ਜਨਾਨੀ ਆਈ ਤੇ ਮੈਨੂੰ ਆਣ ਕੇ ਆਂਦੀ ਆਂਦੀ ਲਿਆਵੇ ਦਸ ਰੁਪਈਏ ਦੇ। ਤੇ ਆਂਦਾ ਮੈਂ ਆਖਿਆ ਵੀ ਮੇਰੇ ਕੋਲ ਦਸ ਰੁਪਈਏ ਹੈ ਨਹੀਂਗੇ। ਆਂਦੀ ਚੱਲ ਵੇ ਕਿੱਦਾਂ ਗੱਲਾਂ ਕਰਦਾ ਤੂੰ, ਲਿਆ ਮੈਨੂੰ ਹਸ ਆਪਣਾ ਹਸਬੈਂਡ ਦੇ। ਉਹ ਆਂਦਾ ਹਸਬੈਂਡ ਕਿਹੜਾ, ਹਸਬੈਂਡ ਕਿਹੜਾ? ਨਾ ਪਤਾ ਲੱਗਾ ਕਿਹੜਾ ਹਸਬੈਂਡ, ਹੋਰ ਸਪੋਰਟ। ਆਂਦਾ ਮੁੜ ਕੇ ਆਂਦਾ ਨਾ ਮੈਂ ਆਖਿਆ ਉਹਨੂੰ, ਆਖਿਆ ਮੈਂ ਤੂੰ ਬੜੇ ਲਿਸ਼ਕਾ ਮਾਰਨ ਦੀ।
ਹਸਬੈਂਡ ਦੇ
ਆਂਦੀ ਚੱਲ ਵੇ ਚੱਲ ਵੇ ਕਾਲੇ ਤੇਰੇ ਨਾਲ ਚੋਪੜ ਕੇ ਆਈ ਆਂਦੀ ਅੱਜ ਹੀ ਮੈਂ।
ਆ ਵੇਖ ਲਾ ਮਣੀ, ਇੰਨੇ ਵੱਢਤੇ ਹੀ ਝੂਠ ਨਾ।
ਕੀ ਆ ਕੀ ਆ ਸਾਗ ਹੀ ਆ, ਸਾਗ ਹੀ
ਢੇਰੀ ਬਣਾਤੀ ਉਹ।
ਆਹੋ ਇੱਕ ਕੀ ਆ ਕੀ ਆ ਸਾਗ ਹੀ ਸਾਗ ਹੀ।
ਇਹ ਪੱਠੇ ਆ, ਢੇਰੀ ਢੇਰੀ ਪੱਠੇ ਵੱਢੇ ਆ।
ਪੱਠੇ ਹੀ ਪੱਠੇ ਆ, ਵੱਢਣੇ ਵੱਢਣੇ ਆ।
ਆਹੋ
ਫੇਰ ਕੀ ਫੇਰ ਕੀ ਵੱਢ ਹੀ ਲੈ।
ਆਹੋ ਬਸ ਇੱਧਰ ਵੇਖ ਕੀ ਬਣਦਿਆ ਉਹਦਾ ਹਾਲ।
ਆ ਵੇਖ ਲਾ, ਸਾਰੀ ਪੈਲੀ ਚੋਂ ਇੰਨੇ ਰਹਿ ਗਏ ਈ।
ਅੱਛਾ ਆਹ ਇੱਧਰ ਜਿਹੜੀ ਆ ਨੀ,
ਉਹ ਤੇ ਕਿਸੇ ਦਾ ਬੰਨਾ ਨਾਲ ਲੱਗਾ ਵਾ।
ਅੱਛਾ ਬੰਨਾ ਨਾਲ ਲੱਗ ਗਿਆ ਵਾ।
ਕਿਸੇ ਦਾ ਬੰਨੇ ਨਾ ਬੰਨੇ ਸਾਰੇ ਆਪਣੇ ਹੀ ਆ ਇਹ।
ਇੱਕ ਗੱਲ ਆ ਕੇ ਧਰਮ ਨਾਲ ਉਹ ਜਿਹੜੀ ਮੰਮੀ ਬੈਠੀ ਨਾ ਸਾਡੀ, ਉਹ ਸਾਗ ਤੋੜਦੀ ਆ।
ਉਹ ਵੜਦੇ ਨੀ ਹੁਣ ਰੱਖਦਾ ਕਿਹੜਾ ਪੈਰ ਪੜਵਾਉਣ ਨੂੰ ਆ ਸਾਹਮਣੇ।
ਉਹ ਬੁੱਥੇ ਵੇਖ ਕਿਹੜੇ ਕਿਹੜੇ ਛੱਡੇ ਹੀ ਸਰੋਂ ਦੇ।
ਇਹ ਤੇ ਕੰਮ ਕਾਂਡ ਹੋ ਜਾਣਾ ਸੀ।
ਬੇਟਾ ਉਹ ਤੇਰਾ ਨਾਨਕਿਆਂ ਦਾ ਪੱਠੇ ਵੱਢਦੀ ਫਿਰਦੀ ਏ।
ਕੀ ਆ?
ਏਦਾਂ ਵੱਢੀ ਦੇ ਆ।
ਨਹੀਂ, ਹੁਣ ਵੀਡੀਓ ਆਂਦੀ।
ਹਾਏ ਹਾਏ, ਚੁੱਪ ਚੁੱਪ, ਆ ਦਾਤਰੀ ਵੇਖੀ ਆ?
ਵਾਹ,
ਮੈਂ ਮੋਟਰਸਾਈਕਲ ਪਰੇ ਗੱਡੀ ਆਉਂਦੀ ਆ।
ਭਾਜੋ ਇੱਥੇ ਨਿਕਲ ਜਾ।
ਆਹੋ, ਲੈ ਲੈ
ਉਹ ਉਹਦਾ ਨਾ
ਤਾਈਓ ਮਿੱਦਨ ਦਿਆ।
ਸਾਡਾ ਸਰ ਗਿਆ, ਤੋੜਦੀ ਫਿਰ ਵੱਢਦੀ ਫਿਰ ਪੱਠੇ।
ਆਹੋ ਵੜਦੀ ਫਿਰ ਪੱਠੇ ਕੋਈ ਨਹੀਂ ਲੈ।
ਉਹ ਪੱਠੇ ਵੱਢਣ ਡਈ।
ਆਹੋ ਤੂੰ ਪੱਠੇ ਵੜਦੀ ਫਿਰ ਉਧਰ ਵੀ ਮੰਮੀ ਵਾਲਾ ਸਾਗ ਤੋੜ ਲਿਆ ਟੌਰ ਨਾਲ।
ਆ ਨਹੀਂ ਭੈਣ,
ਹਾਂ
ਪੱਠੇ ਵੱਢੇ ਗਏ।
ਹਾਂ, ਕੀ ਆ ਕੀ ਆ
ਕੀ ਆ ਕੀ ਆ?
ਧੋਂਦੀ ਧੋਂਦੀ ਆ।
ਮੇਰਾ ਸਾਗ ਤੋੜਿਓ, ਮੈਂ ਤੁਹਾਡੇ ਪੱਠੇ ਵੱਢਣ ਨਹੀਂ।
ਆਹ ਕੋ ਕੋ ਵਿਊ ਬੜਾ ਵਧੀਆ।
ਮੈਂ ਉਧਰ ਅੱਗੇ ਵੇਖਣ ਦਿਆ, ਬਹੁਤਾ ਹੀ ਟੌਪ ਦਾ ਵਿਊ ਲੱਗਣ ਦਿਆ। ਸਹੀ ਗੱਲ ਆ, ਵੇਖੋ ਸ਼ਾਮ ਦੇ ਰਹਿੰਦਾ। ਓਏ ਹੋਏ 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 ਹੋਏ, ਕਿਤੇ ਸਿਰਾ ਹੀ ਕਰਾ ਛੱਡੀ ਕਿਤੇ।
ਆਪ ਹੀ ਕਰਾਤੀ ਕਿਸੇ
ਆਤੀ ਕਰਾਤੀ ਆਤੀ ਅੱਜ ਦੇ
ਹਾਏ, ਮਿੰਟ ਮਾਰਿਆ ਕਿ ਨਹੀਂ?
ਮਿੰਟ ਮਾਰਿਆ ਹੀ ਸਾਗ ਤੋੜਨ ਲੱਗਿਆ ਕਿਤੇ, ਬੇਬੇ ਨੇ ਆਤੀ ਕਰਾ ਛੱਡੀ ਕਿਤੇ।
ਆਹ ਜਿਹੜੀ ਥੱਲੇ ਥੱਲੇ ਫਿਰ ਜਾਂਦੀ ਕੀ ਹੁੰਦੀ, ਗੋਹ ਹੁੰਦੀ ਆ।
ਆਹੋ ਗੋ ਵਾਂਗੂ ਫਿਰ ਗਈ ਮਿੰਟੋ ਮਿੰਟੀ ਦਲਦਲੇ।
ਓਏ ਹੋਈ ਸਾਡੇ ਕੋਲ ਫਿਰ ਉਹ ਵੀ ਨੀ ਫਿਰਿਆ ਜਾਣ ਡਿਆ।
ਆਹੋ ਉਧਰ ਵੇਖ ਤੂੰ ਨਹੀਂ ਭਾਈ ਨੇ ਸਾਗ ਤੋੜ ਕੇ ਦੇਣਾ, ਤੂੰ ਪੱਠੇ ਵੱਢਣ ਦਈ ਆ ਭਾਈ ਦੇ ਟੌਰ।
ਆਂਟੀ ਮੈਨੂੰ ਨੀ।
ਸਾਗ ਤੋੜਨਾ ਹੀ ਪੈਣਾ ਵਾ।
ਚੰਗਾ ਫਿਰ ਸਾਡਾ ਟੁੱਟਾ ਖਾਈ ਅੱਜ।
ਆਹੋ ਉਧਰ ਵੇਖ ਲੈ, ਉਧਰ ਟਾ ਖਾਈ ਮੈਂ ਟੌਰ ਨਾ।
ਤੇ ਤੁਹਾਡੀ ਭੈਣ ਨੂੰ ਆ ਲਓ।
ਨਹੀਂ, ਆਹ ਤਾਂ ਲੋਕ ਠੀਕ ਵਾ ਬੀਬਾ, ਮੁੜ ਕੇ ਪੱਠੇ ਦੋਰੇ ਟੱਕ ਮੈਂ ਹੀ ਵੱਢਣੇ ਆ
ਆਵੇ ਉਧਰ ਵੇਖ।
ਚ ਕੱਢਣੇ ਆ ਮੈਂ ਕਰਾਂ।
ਤੇ ਕਰਨੇ ਰਗੜ ਕੇ ਬਾਅਦ।
ਤੂੰ ਵੱਡੇ ਤੇ ਹੈਗੇ ਵੇਖੋ ਸ।
ਹਾਂ,
ਪੈਸੇ ਤੂੰ ਕਿਹੜੀ ਗੱਲ ਦੇ ਲੈਣੇ ਆ?
ਆਹੋ
ਉਹਨੇ ਕਹਿਣਾ ਸਰਦਾਰ ਜੀ ਇੱਕ ਮਹੀਨਾ ਹੋ ਗਿਆ।
ਆਹੋ
ਅਰੇ ਬੀਬੀ, ਦਸ ਰੁਪਏ ਘੱਟ ਦੇ ਦਿਓ।
ਆ ਚੱਲ ਚੱਲ, ਪਰੇ ਹੋ ਜਾ,
ਨਹੀਂ ਪਰੇ ਤੇ ਮੈਂ ਹੋਣ ਲੱਗੀ ਆ।
ਵੇਖੀ ਦਾਤਰੀ ਫਿਰਦੀ।
ਹਵਾ ਨਾ ਛੱਡਦੀ ਮਗਰੋਂ।
ਨਾ ਨਾ ਭਾਜੀ, ਆ ਕੱਢਿਓ।
ਆਹੋ
ਉਹ ਤੇ ਹੈਗੇ ਵੱਡੇ ਆ ਇੱਥੇ।
ਬਲਜੀਤ ਆ ਤੇਰੀ ਇੱਕੋ ਹੀ ਚੀਜ਼ ਨਹੀਂ। ਹਾਂ,
ਆ ਲੈ,
ਕੀ?
ਇਹ ਮੌਜਾਂ ਵੱਜ ਗਈਆਂ।
ਤਿੰਨ ਚਾਰ ਹੀ ਆਏ।
ਆਓ ਗੋਂਗਲੂ ਵੀ ਹੈਗੇ ਨਾਲ।
ਆਹ ਗੋਂਗਲੂ ਪੁੱਟੇ ਦੋ ਚਾਰ, ਉਹ ਲੈ ਜਾ ਗੁਰਮੀਤ ਤੂੰ।
ਆਹ ਦੋ
ਗੋਂਗਲੂ ਮੈਂ ਪਹਿਲਾਂ ਪੁੱਟ ਚੁੱਕੇ ਆ।
ਤਿੰਨ ਚਾਰ ਗੁਰਮੀਤ, ਉਹ ਤੂੰ ਲੈ ਜਾ।
ਹਨੀ ਉਹ ਲੱਗੀਆਂ ਹੀ, ਮੇਰਾ ਸਾਗ ਨਹੀਂ ਤੋੜਿਆ ਇਹਨਾਂ ਨੇ।
ਤੁਹਾਡਾ ਵੀ ਤੋੜ ਦਿੰਨੇ ਆ, ਆਪਣਾ ਤੋੜ ਕੇ।
ਹਾਂ ਤੇ ਤੂੰ ਹਾਂ ਤੇ ਛੇਲਾ ਪਹਿਲਾਂ।
ਤਾਂ ਤੁਹਾਡਾ ਤੋੜ ਦਿੰਨੇ ਯਾਰ, ਇਹ ਕਿਹੜੀ ਗੱਲ।
ਤੋੜ ਕੇ ਕਲਾਵਾਂਗੇ ਤੈਨੂੰ।
ਕੱਲ ਤੋੜ ਕੇ ਘਲਾਵਾਂਗੇ ਸਾਗ, ਕੋਈ ਗੱਲ ਨਹੀਂ ਆ।
ਟੈਨਸ਼ਨ ਨਾ ਲੈ।
ਆਵੇ ਜੇ ਡੰਡੇ ਕਾਹਦੇ ਕੱਢੇ ਆੜੇ?
ਨਿਸ਼ਾਨੀਆਂ ਸਾਰਿਆਂ ਦੀਆਂ।
ਅੜੀਏ ਜਾਪਦਾ ਨਾ ਇਹਨਾਂ ਨੂੰ ਪਾਣੀ ਲਾਇਆ ਹਨਾ Raghbir,
ਜਿ- ਜਿੰਨਾ ਜਿੰਨਾ ਨੇ।
ਹਾਂ
ਤਾਂ ਹੀ ਨਾ ਮੇਰੇ ਤੇ ਬੂਟੇ ਹੋ ਗਏ ਨੇ।
ਅੱਛਾ ਅੱਛਾ, ਇੱਕੋ ਖੱਤੇ ਦੇ ਵਿੱਚੋਂ ਸਾਰੇ ਨਿਸ਼ਾਨੇ ਵੱਖਰੇ ਵੱਖਰੇ ਲਾਏ ਆ।
ਹਾਂ,
ਹਾਂ, ਕਿੱਲਾ ਥਾਂ ਬੀਜਿਆ ਵਾ ਨਾ।
ਅੱਛਾ ਅੱਛਾ,
ਕਿੱਲਾ ਵਾ, ਖੱਤਾ ਥੋੜੀ, ਕਿੱਲਾ ਹੀ ਓ।
ਇਹਨਾਂ ਨੂੰ ਕੀ ਪਤਾ ਖੱਤਾ ਕੀ ਹੁੰਦਾ, ਕਿੱਲਾ ਕੀ ਹੁੰਦਾ।
ਠੀਕ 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 ਆ, it's ਓਕੇ.
ਇਹ ਉੱਥੇ ਤੁਹਾਡੇ ਯੂਪੀ ਚ ਵਿਗੇ ਹੁੰਦੇ ਆ ਨਾ?
ਵਿਕਿਆ
ਆਪਣੇ ਵਿਗੇ ਹੁੰਦੇ ਆ ਇੱਥੇ।
ਹਾਂ, ਸਾਡਾ ਸਾਡਾ ਅੱਧਾ ਕਿੱਲੋ ਨੂੰ ਵਿਗਾ ਕਹਿੰਦੇ ਇੱਥੇ।
ਕਨਾਲ ਕਨਾਲ ਕੇ ਵਿਗਾ ਨਾ,
ਹੈਂ? ਨਹੀਂ,
ਵਿਕਾ
ਕਨਾਲ ਛੇਆਂ ਕਨਾਲਾਂ ਦਾ ਕਿੱਲਾ ਹੁੰਦਾ ਨਾ,
ਚਾਰ ਕਨਾਲਾਂ ਹੁੰਦੀਆਂ, ਚਾਰ ਕਨਾਲਾਂ, ਅੱਠਾਂ ਕਨਾਲਾਂ ਦਾ।
ਅੱਠਾਂ ਦਾ ਸਾਡੇ ਇੱਥੇ।
ਅੱਠਾਂ ਕਨਾਲਾਂ ਦਾ ਕਿੱਲਾ।
ਹਾਂ, ਕਈਆਂ ਥਾਵਾਂ ਤੇ ਦਸਾਂ ਦਾ, ਕਈਆਂ ਤੇ ਛਿਆਂ ਦਾ ਵੀ ਆ।
ਆਹੋ ਠੀਕ ਹੈ,
ਅੱਜ ਦਾ ਹੁਣ ਮਾਲਵੇ ਸਾਈਡ ਉਹ ਕਿੱਲੇ ਵੱਡੇ ਆ।
ਕਿੱਲੇ ਵੱਡੇ ਆ। ਠੀਕ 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 ਠੀਕ।
ਜਿੱਦਾਂ ਕਈ ਅੱਠਾਂ ਗ੍ਰਾਮਾਂ ਦਾ ਸੋਨਾ ਦਾ ਕਿੱਲਾ ਕਹਿ ਦਿੰਦੇ ਤੋਲਾ, ਤੇ ਕਈ ਦਹਾਂ ਦਾ ਕਹਿੰਦੇ।
ਨਹੀਂ ਨਹੀਂ, ਵੈਸੇ ਵੈਸੇ ਦਸਾਂ ਗ੍ਰਾਮਾਂ ਦੇ ਅ, ਹੁੰਦਾ ਹੈ।
ਹਾਏ ਨੀ ਬਗਾਨੇ ਥਾਂ ਵੜ ਗਈ ਉਹ, ਵੇ ਬਗਾਨੀ ਝੋਲ ਚ ਵੜ ਗਈ ਉਹ।
ਓਏ ਉਧਰ ਨਹੀਂ ਜਾਣਾ, ਉਧਰ ਨਹੀਂ ਜਾਣਾ, ਇੱਧਰ ਇੱਧਰ ਆ। ਆ ਵੀ ਤੇਰਾ ਵੀ ਆਪਣਾ ਹੀ ਆ।
ਜੇ ਤੈਨੂੰ ਕਿਸੇ ਨੇ ਫੜ ਲਿਆ ਨਾ
ਚੱਲ ਤੋੜ ਲੈਣ ਦੇ, ਕੋਈ ਨੀ, ਸਾਗ ਹੀ ਆ ਮਾਸਾ
ਆ ਵੀ ਤੇਰਾ ਆ ਸਾਹਮਣੇ ਵੀ ਆਪਣਾ ਹੀ ਆ।
ਸਾਡਾ ਕੇ
ਉਹ, ਕੋਈ ਨੀ।
ਆਹ ਇਹ ਵੀ ਆਪਣਾ ਹੀ ਸਾਰਾ ਇੱਧਰ ਵੀ।
ਸਾਡਾ
ਆ ਜਾ ਉਰੇ, ਬਾਰਡਰੋਂ ਪਾਰ ਨਾ ਨਿਕਲ। ਅਗਲੇ ਧਰ ਲੈਂਦੇ ਹੁੰਦੇ ਆ ਗੋਲੀ ਮਾਰ ਕੇ, ਬਾਰਡਰ ਪਾਰ ਨਿਕਲ ਨਹੀਂ ਆ।
ਹਾਂ,
ਮੈਂ ਆਖਿਆ ਚਾਰ ਗੰਡਲਾ ਧਾਰਾਂ ਵਾ ਕਿ ਲਾਵਾਂ।
ਬਾਰਡਰੋਂ ਪਾਰ ਜਾਣ ਨਹੀਂ, ਅਗਲੇ ਨੇ ਮੁੜ ਕੇ ਗਾਲਾਂ ਕੱਢਣੀਆਂ, ਵੇਖੇਂਗੀ ਤਾਂ ਠਾਂ।
ਜੀ ਨਹੀਂ ਮੈਂ ਲਿਆਵਾਂ ਇੱਕ ਵਾਰੀ ਫੇਰ ਮਾਰਾਂ ਇੱਕ ਵਾਰੀ ਹੱਲਾ।
ਯਾਰ ਮੈਨੂੰ ਇਹ ਗੱਲ ਦਾ ਨਹੀਂ ਨਾ ਪਤਾ।
ਅੱਛਾ
ਕੋਈ ਗੱਲ ਨੀ ਆਂਟੀ, ਇੰਨਾ ਹੀ ਬੜਾ ਵਾ, ਇਹਨੂੰ ਤੋੜ ਦਿੰਦੇ ਆ।
ਨਹੀਂ, ਇਹਨੂੰ ਹੀ ਤੋੜਨ ਦੀ ਗੱਲ ਕਰਨੀ ਆ।
ਆਹੋ, ਮਾਰੋ ਮਾਰੋ ਮਾਰੋ, ਮੈਂ ਛਿੱਲ ਲੈਨੀ ਆ।
ਮੈਨੂੰ ਇੱਕ
ਆਹੋ, ਇਹਦੇ ਹੀ ਪੱਤੇ ਮੁੜ ਕੇ ਲਾਉਣੇ ਪੈਣੇ ਆ।
ਨਹੀਂ, ਪੱਤੇ ਲਾਉਣੇ ਪੈਣੇ ਤੇ ਉਹਨੇ ਵੀ ਮੁੜ ਕੇ ਉਹ ਉਹ ਤੁਸੀਂ ਵੀ ਖੜਨਾ ਵਾ, ਮੰਮੀ ਨੇ ਵੀ ਖੜਨਾ ਵਾ।
ਆਹ ਮੰਮੀ ਦਾ ਹੀ ਆ ਸਾਰਾ।
ਮੰਮੀ ਦਾ ਹੀ ਸਾਰਾ।
ਹਾਂ, ਅਸੀਂ ਇੱਥੋਂ ਲੈ ਲੈਣਾ ਮੰਮੀ ਦਾ ਹੀ।
ਹੂੰ ਸਾਡੀ ਬਹੁਤ ਡੀਲ ਵਾ ਆਂਟੀ ਨਾਲ,
ਅੱਛਾ, ਜਦੋਂ ਸਾਗ ਧਰੇਂਗੀ ਤੇ ਸਾਗ ਮੈਨੂੰ ਦੇ ਕੇ ਜਾਣਾ ਹੈ।
ਆਪੇ ਆਂਟੀ ਨੇ ਦੇ ਜਾਣਾ, ਕਹਿਣ ਦੀ ਲੋੜ ਹੀ ਨਹੀਂ।
ਠੀਕ ਠੀਕ ਹੈ ਠੀਕ ਹੈ। ਤੁਸੀਂ ਮਿਹਨਤ ਨਹੀਂ ਕਰਦੇ ਨਾ ਫਿਰ, ਬਣਿਆ ਬਣਾਇਆ ਖਾਂਦੇ।
ਆਹੋ, ਬਣਿਆ ਬਣਾਇਆ।
ਬਣਿਆ ਬਣਾਇਆ।
ਹਾਂ, ਬਣਿਆ ਬਣਿਆ।
ਉਧਰੋਂ ਉਧਰੋਂ ਗੁਰਮੀਤ ਵੱਲੋਂ ਆਇਆ ਨਾ, ਉਧਰੋਂ ਆਂਟੀ ਵੱਲੋਂ ਆਇਆ।
ਹਾਂ, ਇੱਕ ਦਿਨ ਗੁਰਮੀਤ ਨਾਲ ਮੰਗਾ ਲੈਣਾ।
ਦੋਨੋਂ ਦੋਨੋਂ ਸਾਈਡਾਂ ਤੋਂ ਆਏ ਨੇ।
ਹਾਂ, ਇਹ ਗੱਲ ਹੈਗੀ ਆ, ਮਿਹਨਤ ਨਹੀਂ ਪੈਂਦੀ ਫਿਰ,
ਇੱਕ ਦਿਨ ਚਾਚੀ ਨੂੰ ਆ ਜਾਂਦਾ ਵਾ।
ਨਜ਼ਾਰੇ ਲੈਂਦੇ ਫਿਰ ਨਾ ਸੋ।
ਇੱਕ ਦਿਨ ਚਾਚੀ ਵੱਲੋਂ ਹੁੰਦਾ ਵਾ, ਭੂਆ ਵੱਲੋਂ।
ਇਹ ਵੀ ਗੱਲ ਸਹੀ ਆ।
ਇਹ ਪਰਸੋਂ ਚੌਥ ਭੂਆ ਨੇ ਦਿੱਤਾ ਸੀ।
ਭੂਆ
ਹਾਂ, ਭੂਆ ਮੇਰੀ ਬਥੇਰਾ ਸਾਗ ਬਣਾਉਂਦੀ ਉਹ ਵੀ।
ਚਾਚੀ ਵੀ ਵਿਚਾਰੀ ਭੂਆ ਵੀ ਹੈਗੀ, ਦੋਵੇਂ ਰਿਸ਼ਤੇ ਸਾਡੇ ਮੇਰੀ ਭੂਆ ਵਾ।
ਆਹੋ, ਰਘਬੀਰ ਦੀ ਚਾਚੀ ਆ, ਮੇਰੀ ਭੂਆ ਵਾ।
ਤੇ ਸਾਡੀ ਜਗਤ ਭੂਆ ਚਾਚੀ ਵੀ ਹੈਗੀ ਸਾਡੀ ਨਾਲ।
ਆਹੋ, ਤੁਸੀਂ ਦੋਵਾਂ ਰਿਸ਼ਤੇ ਨਿਭਾਇਆ ਕਰੋ।
ਅਸੀਂ ਵੀ ਕਹੇਦਾ ਚਾਚੀ ਵੀ ਤੇ ਜਗਤ ਭੂਆ ਵੀ। ਆਹੋ
ਉਹ ਵੀ ਬਣਾ, ਕੱਲ ਉਹਨੇ ਮੈਨੂੰ ਸ਼ਲਗਮ ਬਣਾ ਕੇ ਦਿੱਤੇ ਸੀ, ਮੈਨੂੰ ਨੀ ਬਣਾਉਣੀ ਪੈਂਦੀ ਨਾ, ਜਵਾਰ ਦੀਆਂ ਰੋਟੀਆਂ ਲਾਉਣੀਆਂ ਪੈਂਦੀਆਂ।
ਹਾਂ ਹਾਂ, ਇਹ ਵੀ ਗੱਲ ਸਹੀ ਆ।
ਇੱਕ ਦਿਨ ਉਹਨੇ ਮੈਨੂੰ ਇੱਥੋਂ ਸਾਗ ਤੋੜ ਕੇ ਗਈ ਤੇ ਜਾਂਦੇ ਜਵਾਰ ਦੀਆਂ ਰੋਟੀਆਂ ਲਾਉਣੀ, ਮੈਂ ਉੱਥੇ ਦੋ ਚੁੱਕ ਕੇ ਖਾ ਲਈਆਂ।
ਆਹ ਵੈਸੇ ਕਰਦੀ ਵਿਚਾਰੀ ਬੜਾ ਵਾ। ਕੱਲ ਅਸੀਂ ਪਕੌੜੇ ਨਹੀਂ ਖਾਦੇ, ਸਾਨੂੰ ਲਾਮਾ ਦਿੱਤਾ ਤੇ ਪਕੌੜੇ ਕਿਉਂ ਨਹੀਂ ਖਾਦੇ?
ਯਾਰ ਇਹ ਇਹ ਤਾਂ ਫਾਇਦਾ ਹੁੰਦਾ ਇਕੱਠੇ ਘਰ ਚ ਰਹਿਣ ਦਾ, ਜੋ ਮਰਜ਼ੀ ਖਾ ਲਓ।
ਆਹ ਇਹ ਗੱਲ ਸਹੀ, ਬਾਕੀ ਗੱਲ। ਆਹੋ ਬਸ ਕਰੋ, ਆ ਜਾਓ ਕਿ ਤੁਸੀਂ ਗਾਂ ਨਹੀਂ ਕਰ ਤੁਰੀ ਜਾਨੀ ਹੁਣ।
ਨਹੀਂ, ਤੋੜ ਲੈਣ ਦੋ।
ਉਹ ਕਿੱਥੇ ਚਲੇ ਗਈਆਂ। ਪਰ ਬਾਕੀ ਗੱਲਾਂ ਦੀਆਂ ਗੱਲਾਂ ਭਾਈ, ਵਿਊ ਬੜਾ ਟੌਪ ਦਾ ਹੁੰਦਿਆ ਹੈ ਨਾ।
ਆ ਵਿੱਚੋਂ ਕਲਿੱਪ ਕੱਟ ਕੇ ਤੇ ਵੀਡੀਓ ਚਲਾ ਲਿਓ।
ਹਾਂ, ਬਹੁਤ ਜ਼ਿਆਦਾ ਹੀ ਵਧੀਆ ਵਿਊ, ਬਹੁਤ ਟੌਪ ਦਾ ਆਉਂਦਿਆ।
ਜਦੋਂ ਚਿੜੀਆਂ ਉੱਡਣ ਨਾ, ਏਦਾਂ ਸੋਹਣਾ ਲੱਗਦਾ।
ਹਾਂ, ਬਹੁਤ ਜ਼ਿਆਦਾ।
ਹੈਲੋ।
ਐ ਇੱਥੋਂ ਜਿਹੜੀ ਆ ਨਾ, ਇੱਥੋਂ ਆਹ ਚੀਜ਼ ਜਿਹੜੀ ਆ, ਇਹ ਬਹੁਤ ਘੈਂਟ ਬਣਦੀ ਆ।
ਆਹੋ, ਵੇਖੋ ਸਹੀ।
ਆਂਟੀ,
ਗਰਮੀ ਦਾ ਸਰ ਗਿਆ।
ਉਹ ਵੀ ਸਿਆਣੇ ਨੇ ਗੱਲਾਂ ਐਵੇਂ ਥੋੜੀ ਕਹਾਵਤਾਂ ਬਣੀਆਂ।
ਮੇਰੀ ਬਾਂਹ।
ਸਿਹਤ ਕਟੋਰਾ ਨੇ ਪਾਣੀ ਪੀ ਪੀ ਫੜਿਆ।
ਅੱਜ ਮਹਾ ਮਹਾ ਪੈਲੀਆਂ ਚ ਆਉਣ ਨੂੰ ਮਿਲਿਆ ਵਾ। ਅੱਜ ਅੱਜ ਵੇਖੀ ਕਿੱਦਾਂ ਭੱਜੀ ਫਿਰਦੀ ਪੈਲੀਆਂ 'ਚ।
ਸਹੀ ਆਖਿਆ, ਸੌ ਪਰਸੈਂਟ ਸਹੀ ਆਖਿਆ।
ਜਿਵੇਂ ਅ, ਆਂਟੀ, ਮੈਂ ਕਹਿੰਦਾ ਆਂਟੀ, ਜਿਵੇਂ ਖੁਰਲੀ ਤੇ ਜ਼ਿਆਦਾ ਚਿਰ ਨਾ, ਮੈਂ ਕਹਿੰਦਾ ਮਾਤਾ, ਖੁਰਲੀ ਜ਼ਿਆਦਾ ਚਿਰ ਗਾਂ ਬੱਝੀ ਰਵੇ ਤੇ ਮਹਾ ਮਹਾ ਛੱਡੀਆਂ ਤੇ ਫਿਰ ਪੈਲੀਆਂ 'ਚ ਛੰਡੇ ਮਾਰਦੀ ਫਿਰਦੀ ਹੁੰਦੀ ਨਾ।
ਤੇਰੇ
ਦੌੜੀ ਫਿਰਦੀ ਓਏ ਬਾਂਹ ਹੀ ਆਏ।
ਆ ਬਾਂਹ ਨੀ ਯਾਰ ਕੰਮ ਕਰਨ ਡਈ ਹੋਣਾ,
ਜਿਹੜੀ ਬੀਬੀ ਨੇ ਗੱਲ ਕਹੀ ਉਹ ਸਹੀ ਆ।
ਹਾਂ,
ਬਾਂਹ ਨੀ ਕੰਮ ਕਰਨ ਡਈ।
ਹੁਣ ਵੇਖ ਤੂੰ ਕਿੱਦਾਂ ਮਾਰ ਦੂਓ ਦੂ ਚੱਲਣ ਦੇ, ਤੂੰ ਸਾਹ ਇਕੱਠਾ ਕਰੀ ਜਾਂਦੀ ਜਾਂਦੀ ਵੀ ਨਾ।
ਮਾਤਾ, ਹੁਣ ਇੱਧਰ ਆ ਜਾ ਬੰਦਾ ਬਣ ਕੇ, ਮੈਂ ਜਾਣਾ ਦੂਰ।
ਉਹ ਕੋਈ ਨੀ। ਚਲੋ ਚਲੋ, ਹਾਂ, ਮੈਂ ਛਿੱਲ
ਆ ਲਿਆ।
ਜਿੰਨੇ ਜਿੰਨੇ ਮੇਰੇ ਕੋਲੋਂ ਸਾਗ ਕੌਲੀ ਕੌਲੀ ਖਾਣਾ।
ਕੌਲੀ ਕਿਉਂ ਕੌਲਾ ਖਾਵਾਂਗੇ ਤੇਰੇ ਕੋਲ।
ਹੁਣ ਤਾਂ ਤੇਰੇ ਕੋਲ ਡੋਲੂ ਪੂਰਾ ਲਵਾਂਗੇ ਠੋਕ ਕੇ,
ਡੋਲੂ ਠੋਕ ਕੇ ਪੂਰਾ ਲਵਾਂਗੇ, ਠੋਕ ਲਾਂਗੇ।
ਉਹ ਵੀ ਦੋ ਕਿਲੋ ਵਾਲਾ।
ਓਕੇ ਡੋਲੂ ਦੀਦੀ,
ਆਹੋ, ਦੋ ਕਿਲੋ ਡੋਲੂ।
ਮੈਂ ਡੋਲੂ ਹੀ ਲਿਆਉਣਾ ਹੈ। ਮਣੀ ਏਡਾ ਕੁ ਹੈਗਾ ਵਾ।
ਆ ਵੀ ਆਂਟੀ ਕਿੰਨਾ ਤੋੜ ਕੇ ਲਿਆਈ।
ਦੀਦੀ, ਮੇਰੇ ਤੇ ਬਾਂਹ ਨੀ ਹਿੱਲਣ ਦੀ।
ਤੇਰੀ ਬਾਂਹ ਕਿੱਥੋਂ ਹਿੱਲਣੀ ਆ?
ਸਹੀ ਗੱਲ ਆ।
ਆਹ
ਮੈਂ ਤੋੜੀ ਗਈ, ਤੋੜੀ ਗਈ, ਪਤਾ ਨੀ ਲੱਗਾ ਜਦੋਂ ਬਾਂਹ ਤਾਂਹ ਚੁੱਕੀ, ਮੇਰੀ ਜਾਨ ਨਿਕਲ ਗਈ ਉੱਥੇ।
ਆਹੋ, ਤੇ ਟਰਾਲੀ ਟਰਾਲੀ ਲੈਣਾ ਨਾ, ਜੱਕ ਲਾਣਾ ਨਾਲ।
ਇਹ ਧਰਨਾ
ਕੁੱਕਰ,
ਨਹੀਂ, ਮੈਂ ਨਹੀਂ ਤਾਂ ਬੱਪਰ ਦਾ ਉਹ ਲਾ ਲੈਣਾ।
ਇੰਡਕਸ਼ਨ ਇੰਡਕਸ਼ਨ ਵਾਲਾ ਕੁੱਕਰ ਤੁਹਾਡੇ ਕੋਲ।
ਭਾਈ, ਤੁਹਾਡੇ ਪੱਠੇ ਇੱਧਰ ਬਥੇਰੇ ਹੋ ਗਏ ਹੋਵੇ।
ਆਹੋ, ਕੋਈ ਲੋੜ ਹੀ ਨਹੀਂ ਹੁਣ ਤੇ।
ਹਾਂ, ਅੱਜ ਦੇ ਪੱਠਿਆਂ ਦੀ ਲੋੜ ਹੀ ਨਹੀਂ ਆ। ਚਾਰ ਪੰਜ ਬੰਦੇ ਪੱਠੇ ਵੱਢਣ ਆਏ ਅੱਜ, ਵੇਖ ਕਿੱਦਾਂ ਆਨੰਦ ਲੱਗੇ ਪਏ ਆ।
ਨਹੀਂ, ਭਾਜੀ ਨੂੰ ਤਾਂ ਘੱਟ ਹੀ ਆਨੰਦ ਲੱਗੇ, ਮੈਂ ਹੀ ਦੋ ਢੇਰੀਆਂ ਵੱਢੀਆਂ ਬਸ।
ਮੇਰਾ ਕੰਮ ਇਹ ਆ ਨਾ, ਮੈਂ ਫਿਰ ਕੈਮਰਾ ਤਾਂ ਹੀ ਫੜ ਕੇ ਬੈਠਾ ਵੀ।
ਆਪਣੀ ਚੀਜ਼ ਦਾ ਇਹ ਫਾਇਦਾ ਹੁੰਦਾ ਨਾ, ਕੋਈ ਡਰ ਨਹੀਂ ਹੁੰਦਾ।
ਹਾਂ, ਕੋਈ ਡਰ ਨਹੀਂ ਹੈਗਾ, ਡੋਕਰ ਨਹੀਂ ਹੈਗਾ ਇਹਦੇ ਅਸੀਂ।
ਜੇ ਕਿਸੇ ਨੇ ਕਿਸੇ ਕੋਈ ਆ ਜਾਏ ਤੇ ਕਿੰਨਾ ਡਰ ਆਉਂਦਾ।
ਜਦੋਂ ਨਵਾਂ ਨਵਾਂ ਸਾਗ ਸੀ ਨਾ
ਜਿੱਦਣ ਗੁਰਮੀਤ ਨੇ
ਨਾਲੇ ਚੋਰੀ ਤੇ ਚੋਰੀ ਆ ਨਾ।
ਆਂਟੀ, ਬਸਾਵਾਂ ਲਾ ਕੇ ਸਾਗ ਕਿਸੇ ਦਾ ਤੇ ਉਹਨੇ ਪਾਣੀ ਲਾਇਆ, ਇਹਦਾ ਮਨ ਬੇਈਮਾਨ ਹੋ ਗਿਆ।
ਮੈਂ ਤੋੜਿਆ ਕਿਹੜਾ
ਕਾਲੀਆਂ ਅਣਖਾਂ ਲਾ ਕੇ ਨਾ ਸਾਗ ਨਹੀਂ ਤੋੜੀਦਾ।
ਆਂਟੀ, ਮੈਂ ਪਤਾ ਕੀਤਾ,
ਮਨੀ, ਆ ਪੱਤੇ ਕਿੱਦਾਂ ਦੇ ਆ? ਆਂਦਾ ਅਣਖਾਂ ਲਾ ਲਾ ਆਪੇ ਤੇ ਪਤਾ ਲੱਗੇ ਪੱਤੇ ਕਿਹੜੇ ਰੰਗ ਦੇ ਆ।
ਮੈਂ ਨਾ ਮੈਂ ਕਿਹਾ ਸਾਗ ਤੋੜ ਕੇ ਲੈ ਚੱਲੀਏ, ਹੈਂ। ਅਸੀਂ ਲੱਗ ਪਏ ਆਂਟੀ ਸਾਗ ਤੋੜਨ, ਦਿਸੇ ਗਾੜੀ ਹੈ ਨਾ ਤੇ ਐਨਕਾਂ ਕਾਲੀਆਂ ਲਾਈਆਂ।
ਨਹੀਂ, ਚੋਰੀ ਤੋੜਨ ਲੱਗ ਪਏ।
ਨਹੀਂ ਨਹੀਂ, ਰੋਡ ਦੇ ਉੱਤੇ ਹੀ ਸਾਰੇ ਤੋੜ ਕੇ ਖੜਦੇ।
ਰੋਡ ਦੇ ਉੱਤੇ ਸਾਗ ਹੀ, ਕੋਈ ਚੱਕਰ ਨਹੀਂ ਨਾ ਕਹਿੰਦਾ ਵੇ ਸਾਗ ਹੀ।
ਪੱਠੇ ਬੀਜੇ ਸੀ ਨਾ ਤੇ ਵਿੱਚ ਸਾਗ ਸੀ, ਉਹਦੇ ਚਰੀ ਦੇ ਵਿੱਚ ਸਾਗ ਹੀ, ਚਰੀ ਸੀ ਉਦੋਂ। ਹੂੰ ਤੇ
ਤੇ ਮੈਡਮ ਜੀ ਹੋਣੀ ਐਨਕਾਂ ਲਾ ਕੇ,
ਹਾਂ,
ਆਹੋ।
ਆਹੋ, ਐਨਕਾਂ ਲਾ ਕੇ ਸੀਨ ਵੀ ਬਣਾਉਂਦੇ ਆ।
ਤੇ ਬਾਈ ਮੈਂ ਨਹਿਰ ਤੇ ਸੀਨ ਕਰਨ ਗਈ, ਉਹ ਬੜਾ ਸੋਹਣਾ ਡਾਇਲੋਗ ਬੋਲਣ ਦੀ ਤੇ ਐਨਕਾਂ ਮੇਰੇ ਲੱਗੀਆਂ।
ਹਾਂ।
ਤੇ ਸੀਨ ਕਿਹੜਾ ਰੋਣ ਵਾਲਾ, ਮਰਨ ਵਾਲਾ ਸੀ।
ਹੈ ਵੇ
ਆਹ ਮਰਨ ਵਾਲਾ ਸੀਨ ਆ ਤੇ ਸੀਨ ਐਨਕਾਂ
ਹੈ ਬਿਮਾਰੀ ਪੈਣੀ ਆ।
ਪਤਾ ਹੀ ਬਿਮਾਰੀ ਵਾਲੀ ਆ।
ਵੱਡੀ ਵਾਲੀ। ਇਹ ਵੀ ਗੱਲ ਸਹੀ, ਵਾਕਈ ਗੱਲ।
ਦੀਦੀ, ਮੈਂ ਤਾਂ ਟੇਢੀ ਟੇਢੀ ਵੇਖੇ ਨੀ ਜਿਹੜੀ ਵਾਲੀ ਚ ਤੁਸੀਂ ਮੈਨੂੰ ਮਨਾ ਕੀਤਾ ਵਾ ਨਾ, ਟੇਢੀ ਟੇਢੀ ਵੇਖਿਆ ਤੇ ਉਹ ਚ ਦੋ ਲਾਂਘਾਂ ਲੰਘ ਗਈ ਤੋੜਦੀ ਤੋੜਦੀ।
ਹਾਂ। ਮੈਨੂੰ ਟਿੱਡ ਟਿੱਡ ਤੱਕਦੀ ਤੂੰ।
ਚਲੋ ਜੀ, ਹੁਣ ਸਾਗ ਜਿਹੜਾ ਵਾ ਆਪਾਂ ਤੋੜ ਲਿਆ ਵਾ,
ਭਰਿਆ ਜਾਊਗਾ ਫੇਰ ਤੁਹਾਡੇ ਨਾਲ ਸਾਂਝਾ ਕਰਾਂਗੇ।
ਸਾਂਝ ਫੇਰ ਪਾਵਾਂਗੇ ਸਾਗ ਜਦੋਂ ਖਾਂਦੇ ਹੋਏ, ਫੇਰ ਤੁਹਾਡੇ ਨਾਲ ਸਾਂਝ ਪਾਵਾਂਗੇ।
ਜੇ ਹੋ ਸਕੇ ਤਾਂ ਤੁਹਾਨੂੰ ਪਾਰਸਲ ਵੀ ਕਰਾਂਗੇ।
ਆਹੋ, ਫੇਰ ਪਾਰਟ ਟੂ ਸਾਗ ਫੇਰ ਮਿਲੂਗਾ ਤੁਹਾਨੂੰ ਵੇਖਣ ਨੂੰ।
ਨਹੀਂ, ਇਹ ਮੇਰੀ ਫੀਲਿੰਗ ਸਾਰੇ ਸਮਝ ਸਕਦੇ ਜਿਹੜੇ ਸ਼ਹਿਰ 'ਚ ਬੈਠੇ ਆ।
ਆਹੋ, ਵੀ
ਇਹ ਆਂਦੇ ਨਾ ਸਾਗ ਨੂੰ ਪੈ ਗਈ ਆ, ਸਾਰੇ ਮੇਰੀ ਫੀਲਿੰਗ ਸਮਝ ਸਕਦੇ ਵੀ ਸ਼ਹਿਰ 'ਚ ਸਾਗ ਕਿੰਨਾ ਔਖਾ ਲੱਭਦਾ।
ਕਿੰਨਾ ਔਖਾ ਬਣਦਾ ਹੈ ਤਾਂ ਕਰਕੇ।
ਆ ਲੈ
ਹਾਂਜੀ, ਚਲੋ ਠੀਕ ਹੈ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।
ਸ਼ਹਿਰ ਚ ਚੰਗਾ ਸਗੋਂ ਚੰਗੇ ਲੁਧਿਆਣੇ ਸ਼ਹਿਰ ਚ ਬੈਠੇ ਲਾਗੇ ਬੰਨੇ ਪੈਲੀ ਨਹੀਂ ਹੈਗੀ।
ਪੈਲੀ ਹੈਗੀ ਯਾਰ, ਕਿਹਦੀ ਪੈਲੀ 'ਚ ਉਂਗਲੀ ਕਰਦੇ ਆ?
ਨਹੀਂ, ਕਾਦੀਆਂ ਸ਼ਹਿਰ ਹੈ ਨਾ, ਕਾਦੀਆਂ ਸ਼ਹਿਰ ਚ ਰਹਿੰਦੇ ਅਸੀਂ, ਫਿਰ ਕਿਸੇ ਦੀ ਪੈਲੀ ਸੋਹਣਾ ਤੋੜਨਾ ਸਾਗ।
ਹਾਂ
ਨਾ ਨਾ, ਅਸੀਂ ਨੀ,
ਇਹ ਮਹਾ ਮਾਂ ਸਾਨੂੰ ਆਪਣੀ ਪੈਲੀ ਮਿਲੀ ਆ।
ਹਾਂ
ਆਪਣੀ ਪੈਲੀ ਮਿਲੀ ਆ, ਨਾਲੇ ਅਸੀਂ ਪੱਠੇ ਵੱਢੇ।
ਆਹੋ,
ਹਾਂ।
ਚਲੋ ਜੀ, ਓਕੇ ਬਾਏ ਫਿਰ ਕਰ ਦੋ ਸਾਰਿਆਂ ਨੂੰ।
ਬਾਏ।
ਬਾਏ।